ਦੋਸਤੋ, ਦੇਖੋ ਕਿਸ ਤਰ੍ਹਾਂ ਜਿਹੜੇ kudrt ਨੂੰ ਜਾਂ ਪੰਛੀਆਂ ਨੂੰ ਜਾਂ ਹੋਰ ਵੀ ਕਈ ਜਿਹੜੇ ਜਾਨਵਰ ਨੇ ਉਹਨਾਂ ਨੂੰ ਪਿਆਰ ਕਰਦੇ ਨੇ, ਉਹ ਕਿੰਨਾ ਪਿਆਰ ਕਰਦੇ ਨੇ। ਦੇਖੋ ਤੁਸੀਂ ਕਿੰਨੇ ਉਹਦੇ ਨਾਲ ਪਿਆਰ ਨਾਲ ਇਹਨਾਂ ਪੰਛੀਆਂ ਨੂੰ ਭੋਜਨ ਖਵਾਉਂਦੇ ਨੇ ਅਤੇ ਉਹਨਾਂ ਦੇ ਪਾਲਣ ਪੋਸ਼ਣ ਕਰਦੇ ਨੇ। ਇਹ ਕਹਿ ਸਕਦੇ ਆਪਾਂ ਉਹਨਾਂ ਦਾ ਪਰਵਰਿਸ਼ ਕਰਦੇ ਨੇ ਉਹਨਾਂ ਦੀ। ਦੇਖੋ ਕਿੰਨਾ ਪਿਆਰ ਕਰਦੇ ਨੇ। ਅਤੇ ਜਿਵੇਂ ਕਿ ਕੋਈ ਆਂਡਾ ਹੋ ਗਿਆ, ਉਹਨੂੰ ਆਂਡੇ ਨੂੰ ਮਸ਼ੀਨਾਂ ਦੇ ਰਾਹੀਂ ਹੀਟ ਜਾਂ ਕੋਈ ਵੀ ਗਰਮੈਸ਼ ਦੇ ਕੇ ਤਾਂ ਉਹਦੇ ਵਿੱਚ ਬੱਚਾ ਕੱਢਣਾ, ਫਿਰ ਉਹਨੂੰ ਬੱਚੇ ਨੂੰ ਖਾਣਾ ਦੇਣਾ। ਅਤੇ ਕਿਸ ਤਰ੍ਹਾਂ ਇਹ ਬਾਹਰਲੀ ਕੰਟਰੀ ਦੀ ਉਹ ਆ, ਬਾਹਰਲੇ ਲੋਕ ਨੇ ਜਿਹੜੇ ਪਿਆਰ ਕਰਦੇ ਨੇ। ਆਪਣੇ ਪੰਜਾਬ ਦੇ ਵਿੱਚ ਵੀ ਹੋ ਸਕਦਾ ਬਹੁਤ ਸਾਰੇ ਦੋਸਤ ਮਿੱਤਰ ਪਿਆਰ ਕਰਦੇ ਹੋਣ ਪੰਛੀਆਂ ਨੂੰ, ਤਾਂ ਉਹ ਵੀ ਜ਼ਰੂਰ ਸਾਨੂੰ ਵੀਡੀਓ ਭੇਜ ਸਕਦੇ ਨੇ ਦੋਸਤੋ। ਅਸੀਂ ਉਹਨੂੰ ਆਪਣੀ I D ਦੇ ਉੱਤੇ ਜਾਂ ਆਪਣੇ YouTube channel Mosam Punjab T V ਦੇ ਉੱਤੇ ਸ਼ੇਅਰ ਕਰਾਂਗੇ। ਅਤੇ ਆਪਾਂ ਮੌਸਮ ਦੀ ਵੀ ਜਾਣਕਾਰੀ ਦਿੰਦੇ ਰਹਿੰਦੇ ਹਾਂ। ਅਤੇ ਹੁਣ ਅੱਜ ਤੋਂ ਆਪਾਂ ਜਿਹੜੀਆਂ ਇਹ ਰੀਲਾਂ ਨੇ ਇਹ ਬਣਾ ਕੇ ਪਾਉਂਦੇ ਹਾਂ ਕਿ kudrt ਨੂੰ ਪਿਆਰ ਕਰਨ ਵਾਲੇ ਵੀ ਬਹੁਤ ਸਾਰੇ ਲੋਕ ਨੇ, ਕਿ ਕਿਸ ਤਰ੍ਹਾਂ ਦੇਖੋ ਕਿੰਨੇ ਪੰਛੀ ਵੀ ਐਨ ਪਿਆਰ ਦੇ ਨਾਲ ਇਹਨਾਂ ਦੇ ਲਵੇ ਰਹਿੰਦੇ ਨੇ। ਜਿਵੇਂ ਇੱਕ ਮਾਂ ਨੂੰ ਆਪਣਾ ਬੱਚਾ ਪਿਆਰਾ ਹੁੰਦਾ, ਉਸੇ ਤਰ੍ਹਾਂ ਇਹ ਪੰਛੀਆਂ ਦੇ ਲਈ ਵੀ ਜਿਹੜੇ ਪਿਆਰ ਕਰਦੇ ਨੇ ਉਹਨਾਂ ਦੇ ਲਈ ਇਹ ਇੱਕ ਮਾਂ ਦਾ ਰੂਪ ਬਣ ਜਾਂਦੇ ਨੇ। ਦੇਖੋ ਕਿੰਨਾ ਵਧੀਆ ਇਹ ਭੈਣ ਨੇ ਕਿਸੇ ਨੇ ਜਾਂ ਭਾਈ ਜੋ ਵੀ ਵੀਰ ਕੰਮ ਕਰਦੇ ਨੇ ਇਹਨਾਂ ਲਈ, ਤਾਂ ਉਹ ਦੇਖੋ ਕਿੰਨਾ ਪਿਆਰ ਦੇ ਰਹੇ ਨੇ। ਪੰਛੀ ਵੀ ਕਿੰਨੇ ਪਿਆਰੇ ਲੱਗ ਰਹੇ ਨੇ। ਅਤੇ ਮੇਰੇ ਦਿਲ ਨੂੰ ਪੂਰਾ ਸਕੂਨ ਆਇਆ ਇਸ ਵੀਡੀਓ ਨੂੰ ਦੇਖ ਕੇ। ਅਤੇ ਜ਼ਰੂਰ ਦੋਸਤੋ ਤੁਹਾਡੇ ਕੀ ਵਿਚਾਰ ਨੇ, ਕਮੈਂਟ ਨੇ, ਤਾਂ ਜ਼ਰੂਰ ਸਾਨੂੰ ਸ਼ੇਅ ਕਮੈਂਟ ਕਰਿਓ ਅਤੇ ਵੀਡੀਓ ਨੂੰ ਸ਼ੇਅਰ ਕਰਿਓ ਅਤੇ ਆਪਣੀ I D ਨੂੰ ਵੱਧ ਤੋਂ ਵੱਧ ਫੋਲੋ ਜ਼ਰੂਰ ਕਰੀ ਜਾਇਓ। ਅਤੇ ਦੇਖੋ ਕਿੰਨਾ ਵਧੀਆ, ਦੇਖੋ ਕਿੰਨੇ ਜਿਸ ਤਰ੍ਹਾਂ ਕਿ ਚਿੜੀ ਨੇ ਆਪਣੇ ਕੋਈ ਵੀ ਪੰਛੀ ਦੇ ਲਈ ਚਿੜੀ ਚੋਗਾ ਲੈ ਕੇ ਆਉਂਦੀ ਆ ਤਾਂ ਉਹ ਪੰਛੀ ਚੀਂ ਚੀਂ ਕਰਦਾ ਹੋਇਆ ਇਸ ਤਰ੍ਹਾਂ ਮੂੰਹ ਅੱਡਦਾ, ਤਾਂ ਉਸੇ ਤਰ੍ਹਾਂ ਇਹ ਵੀ ਦੇਖੋ ਹੱਥ 'ਤੇ ਬੈਠਾ ਪੰਛੀ ਕਿਸ ਤਰ੍ਹਾਂ ਖਾਣਾ ਜਿਹੜਾ ਖਾ ਰਿਹਾ। ਅਤੇ ਇਸੇ ਤਰ੍ਹਾਂ ਇਹ ਵੱਡਾ ਹੋ ਜਾਊਗਾ ਹੌਲੀ ਹੌਲੀ। ਇਹ ਜਿਹੜੇ ਰਿਸਰਚ ਦੀ ਜਿਹੜੇ ਇਹ ਖੋਜ ਹੈ ਬਾਹਰਲਿਆਂ ਸਟੇਟਾਂ ਦੇ ਵਿੱਚ ਇਸ ਤਰ੍ਹਾਂ ਕਰਦੇ ਨੇ ਕਿ ਬੱਚੇ ਨੂੰ ਵੱਡਾ ਕਰ ਦਿੰਦੇ ਨੇ। ਅਤੇ ਆਪਣੇ ਪੰਜਾਬ ਦੇ ਵਿੱਚ ਜਾਂ ਆਪਣੇ ਹੋਰ ਸਟੇਟਾਂ ਦੇ ਵਿੱਚ ਵੀ ਬਹੁਤ ਦੋਸਤ ਨੇ ਜਿਹੜੇ ਪਿਆਰ ਕਰਦੇ ਨੇ, ਪਰੰਤੂ ਇਹ ਬਾਹਰਲੀ ਕੰਟਰੀ ਦੀ ਜਿਹੜੀ ਜਿਹੜੀ ਵੀਡੀਓ ਆ ਕਿ ਉੱਥੇ ਮਸ਼ੀਨਾਂ ਦੇ ਰਾਹੀਂ ਆਂਡੇ ਨੂੰ ਹੀਟਰ ਦੇ ਵਿੱਚ ਦੇ ਕੇ, ਜਾਂ ਜਿਵੇਂ ਕਈ ਵਾਰੀ ਕਿਸੇ ਬੱਚੇ ਆਂਡੇ ਦੇਣ ਤੋਂ ਬਾਅਦ ਕੋਈ ਪੰਛੀ ਮਰ ਜਾਂਦਾ ਤਾਂ ਉਹਦੇ ਆਂਡੇ ਬਚ ਜਾਂਦੇ ਨੇ, ਫਿਰ ਉਹਨਾਂ ਨੂੰ ਆਂਡਿਆਂ ਨੂੰ ਹੀਟ ਵੇਵ ਦੇ ਕੇ ਤਾਂ ਇਹਨਾਂ ਦੀ ਪਰਵਰਿਸ਼ ਹੈ ਜਿਹੜੀ ਪੰਛੀਆਂ ਦੀ ਉਹ ਲੋਕ ਕਰਦੇ ਨੇ। ਅਤੇ ਰਿਸਰਚ ਸੈਂਟਰ ਇਹ ਕੋਈ, ਦੇਖੋ ਕਿੰਨਾ ਵਧੀਆ ਸਿਸਟਮ ਹੈ ਇੱਥੇ, ਬਹੁਤ ਵਧੀਆ ਇਹਨਾਂ ਨੂੰ ਪੰਛੀਆਂ ਨੂੰ ਪਾਲਿਆ ਜਾ ਰਿਹਾ। ਮੈਨੂੰ ਤਾਂ ਵਧੀਆ ਲੱਗੀ, ਇਸ ਕਰਕੇ ਮੈਂ ਸੋਚਿਆ ਕਿ ਦੋਸਤਾਂ ਮਿੱਤਰਾਂ ਨਾਲ ਇਹ ਵੀਡੀਓ ਜਿਹੜੀ ਸ਼ੇਅਰ ਕਰਦਾ। ਦੋਸਤੋ, ਕਿੱਦਾਂ ਲੱਗੀ ਵੀਡੀਓ ਕਮੈਂਟ ਕਰ ਦਿਓ, ਤਾਂ ਆਪਾਂ ਹੋਰ ਵੀ ਅਜਿਹੀਆਂ ਵੀਡੀਓ ਲੈ ਕੇ ਤੁਹਾਡੇ ਤੱਕ ਪਹੁੰਚਿਆ ਕਰਾਂਗੇ। ਤਦ ਤੱਕ ਲਈ ਧੰਨ।